ਹਾਂਜੀ, ਫਤਿਹ ਵੀਰੇ ਸਾਰਿਆਂ ਨੂੰ। ਕੁਝ ਲਿਖਿਆ, ਸੁਣਿਓ ਜ਼ਰੂਰ। ਆਸਾਂ ਸੀ ਬੜੀਆਂ ਝੋਨੇ ਤੋਂ, ਸੋਚਿਆ ਸੀ ਬੜਾ ਕੁਝ ਕਰਨਾ ਏ, ਨਾਲੇ ਐਂਟਰ ਬਦਲ ਦੇਣਾ ਤੇ ਗੱਡੀ ਲੈਣੀ ਵਰਨਾ ਏ। ਹੱਡ ਤੋੜਵੀਂ ਮਿਹਨਤ ਕੀਤੀ, ਪਰ ਕੀ ਕਰੀਏ ਲੇਖਾਂ ਤੋਂ ਢਿੱਲੇ ਦਾ ਨੀ। 24 ਕੁਇੰਟਲ ਝਾੜ ਨਿਕਲਿਆ ਇਸ ਵਾਰੀ ਬਸ ਕਿੱਲੇ ਦਾ। ਕੁੱਲ ਮਿਲਾ ਕੇ ਸਾਉਣੀ ਨੇ ਦਿੱਤਾ 2.5 ਲੱਖ ਕੁੜੇ, ਕੱਟ ਕਟਾ ਕੇ ਸਭ ਦੇ ਨੀ ਮੇਰੇ ਖਾਲੀ ਹੋ ਗਏ ਹੱਥ ਕੁੜੇ। ਕਦੋਂ ਕਿੱਥੇ ਤੇ ਕਿਵੇਂ ਮੈਂ ਪੈਸੇ ਕਿੱਥੇ ਕਿੱਥੇ ਝੌਂਕਾਂ ਨੀ, ਆ ਜਾ ਬਹਿ ਜਾ ਕੋਲੇ ਸੁਣਾਵਾਂ ਸਾਉਣੀ ਦਾ ਲੇਖਾ ਜੋਖਾ ਨੀ। ਮੋਢੀ ਉੱਤੇ ਪਈਆਂ ਚਾਦਰਾਂ ਸੀ ਚੋਂਦੀਆਂ ਤਿਪ ਤਿਪ ਕਰਕੇ ਨੀ। ਉਹ ਮੋਢੀ ਉੱਤੇ ਪਈਆਂ ਚਾਦਰਾਂ ਸੀ ਚੋਂਦੀਆਂ ਤਿਪ ਤਿਪ ਕਰਕੇ ਨੀ। ਕਿੰਨਾ ਚਿਰ ਦੇਖਾਂ ਲੈਂਟਰ ਪਾਤਾ ਸੀ ਆੜ੍ਹਤੀਏ ਤੋਂ ਫੜ ਕੇ ਨੀ। ਉਹ ਜੱਟ ਨੂੰ ਖਾਂਦੇ ਸਾਰੇ ਤੇ ਇਹ ਆੜ੍ਹਤੀਆ ਵੀ ਲੁੱਟੇ ਨੀ। ਲੱਖ ਤਾਂ ਉਹ ਤੋਂ ਫੜਿਆ ਸੀ, ਇੱਕ 20 ਦੇ ਕੇ ਹਾਂ ਛੁੱਟੇ ਨੀ। ਰੇਹਾਂ ਸਪਰੇਹਾਂ ਦਾ ਖਰਚਾ ਵਧ ਗਿਆ, ਕਿੱਥੋਂ ਹੋਣਾ ਲਾਭ ਕੁੜੇ। ਰੇਹਾਂ ਸਪਰੇਹਾਂ ਦਾ ਖਰਚਾ ਵਧ ਗਿਆ, ਕਿੱਥੋਂ ਹੋਣਾ ਲਾਭ ਕੁੜੇ। 40,000 ਨੂੰ ਹੱਥ ਲਾ ਗਿਆ, ਕਰਿਆ ਜਦੋਂ ਹਿਸਾਬ ਕੁੜੇ। ਮਹਿੰਗਾਈ ਨੇ ਚੀਕ ਕਢਾਈ ਪਈ ਐ ਕੁੜੇ ਜ਼ਮਾਨੇ ਦੀ। 30,000 ਤਾਂ ਸਾਉਣੀ ਤੋਂ ਹਾੜ੍ਹੀ ਖਾ ਗਈ ਹੱਟ ਕਰਿਆਨੇ ਦੀ। 30,000 ਸਾਉਣੀ ਤੋਂ ਹਾੜ੍ਹੀ ਲੈ ਗਈ ਹੱਟ ਕਰਿਆਨੇ ਦੀ। ਉਹ ਕਨਵੈਂਟ ਵਿੱਚ ਮੁੰਡਾ ਲਾਇਆ, ਕਨਵੈਂਟ ਵਿੱਚ ਮੁੰਡਾ ਲਾਇਆ, ਕਰ ਵੱਡਿਆਂ ਦੀ ਰੀਸ ਕੁੜੇ। ਕਨਵੈਂਟ ਵਿੱਚ ਮੁੰਡਾ ਲਾਇਆ, ਕਰ ਵੱਡਿਆਂ ਦੀ ਰੀਸ ਕੁੜੇ। ਹਜੇ ਵਿੱਚ ਨਰਸਰੀ 30,000 ਭਰੀ 6 ਮਹੀਨਿਆਂ ਦੀ ਫੀਸ ਕੁੜੇ। ਨਿਗਾਹ ਘਟਦੀ ਜਾਂਦੀ ਚਲੀ ਜਾਵੇ ਨਾ, ਮਾਤਾ ਲੈਂਦੀ ਟੈਨਸ਼ਨ ਨੀ। 10,000 ਤਾਂ ਲੱਗ ਹੀ ਜਾਊ, ਹੱਲ ਪੱਕਾ ਆਪਰੇਸ਼ਨ ਨੀ। 10,000 ਤਾਂ ਲੱਗ ਹੀ ਜਾਊ, ਹੱਲ ਪੱਕਾ ਆਪਰੇਸ਼ਨ ਨੀ। ਐਬ ਇੱਕੋ ਜੋ ਰੋਗ ਬਣ ਗਿਆ, ਜਿੰਦ ਨੂੰ ਕੁੜੇ ਮੈਂ ਲਾਇਆ ਏ। 6000 ਨੂੰ ਕਿੱਲੋ ਇਕੱਠਾ, 5 ਕਿੱਲੋ ਮੰਗਵਾਇਆ ਏ। ਬਾਂਸਪਤੀ ਤੇ ਗੜੇ ਪਾ ਕੇ ਜੇ ਰੱਬ ਨਾ ਧੱਕਾ ਕਰ ਜਾਂਦਾ, ਬਾਂਸਪਤੀ ਤੇ ਗੜੇ ਪਾ ਕੇ ਜੇ ਰੱਬ ਨਾ ਧੱਕਾ ਕਰ ਜਾਂਦਾ, ਤੇਰੇ ਪੂਰਦਾ ਸ਼ੌਂਕ ਕੁੜੇ ਮੈਂ ਸਾਰੇ, ਨਾਲੇ ਖੁੱਲ੍ਹੇ ਆਪਣਾ ਸਰ ਜਾਂਦਾ। ਤੇਰੇ ਸ਼ੌਂਕ ਪੂਰਦਾ ਸਾਰੇ ਕੁੜੇ, ਨਾਲੇ ਖੁੱਲ੍ਹਾ ਆਪਣਾ ਸਰ ਜਾਂਦਾ। ਹੁਣ ਤੈਨੂੰ ਦੱਸ ਕੀ ਲੈ ਕੇ ਦੇ ਦਾਂ, ਹੁਣ ਤੈਨੂੰ ਦੱਸ ਕੀ ਲੈ ਕੇ ਦੇ ਦਾਂ, ਬੜਾ ਕਸੂਤਾ ਫਸਿਆ ਨੀ। ਟੁੱਕ ਲੱਗੀ ਪਈ ਐ ਕੁੜਤੇ ਨੂੰ, ਜੁੱਤੀ ਦਾ ਥੱਲਾ ਘਸਿਆ ਨੀ। ਟੁੱਕ ਲੱਗੀ ਪਈ ਐ ਕੁੜਤੇ ਨੂੰ, ਜਲਸੇ ਦਾ ਥੱਲਾ ਘਸਿਆ ਨੀ। ਇੱਕ ਸ਼ਾਲ ਲਿਆ ਏ ਦਾਦੀ ਲਈ, ਇੱਕ ਸ਼ਾਲ ਲਿਆ ਏ ਦਾਦੀ ਲਈ ਤੇ ਮੁੰਡੇ ਦੇ ਲਈ ਬੂਟ ਕੁੜੇ। ਤੂੰ ਸਭ ਕੁਝ ਪੈਂਡਿੰਗ ਤੇ ਰੱਖ ਦੇ, ਬਸ ਇੱਕ ਲੈ ਲੈ ਸੂਟ ਕੁੜੇ। ਤੂੰ ਸਭ ਕੁਝ ਪੈਂਡਿੰਗ ਤੇ ਰੱਖ ਦੇ, ਤੈਨੂੰ ਲੈ ਕੇ ਦੇ ਦੂੰ ਸੂਟ ਕੁੜੇ। ਪੈਰਾਂ ਨੂੰ ਝਾਂਜਰ ਨੱਕ ਨੂੰ ਕੋਕਾ, ਪੈਰਾਂ ਨੂੰ ਝਾਂਜਰ ਨੱਕ ਨੂੰ ਕੋਕਾ ਤੇ ਲੱਕ ਨੂੰ ਲਹਿੰਗਾ ਭਾਰੀ ਨੀ। ਤੇਰੇ ਸ਼ੌਂਕ ਪੂਰੂੰਗਾ ਸਾਰੇ ਮੈਂ, ਹੁਣ ਹਾੜ੍ਹੀ ਦੀ ਵਾਰੀ ਨੀ। ਤੇਰੇ ਸ਼ੌਂਕ ਪੂਰੂੰਗਾ ਅੱਲ੍ਹੜੇ ਮੈਂ, ਹੁਣ ਕਣਕਾਂ ਦੀ ਵਾਰੀ ਨੀ। ਧੰਨਵਾਦ।